ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਿਲਾ ਪਹਿਲਾ। ਸਤਿਗੁਰੁ ਮਿਲੈ ਸੁ ਮਰਣੁ ਦਿਖਾਏ, ਮਰਨ ਰਹਿਣ ਰਸ ਅੰਤਰ ਭਾਏ। ਗਰਭ ਨਿਵਾਰ ਗਗਨਪੁਰ ਪਾਏ, ਮਰਨ ਲਖਾਏ ਆਏ ਨਹੀਂ ਰਹਿਣਾ। ਹਰ ਜਪ ਜਾਪ ਰਹਿਣ ਹਰ ਸਰਣਾ। ਰਹਾਉ। ਸਤਿਗੁਰੁ ਮਿਲੈ ਤਾਂ ਦੁਬਿਧਾ ਭਾਗੈ, ਕਮਲ ਵਿਗਾਸ ਮਨ ਹਰ ਪ੍ਰਭ ਲਾਗੈ। ਜੀਵਤ ਮਰੈ ਮਹਾ ਰਸ ਆਗੈ। ਸਤਿਗੁਰੁ ਮਿਲਿਆ ਸਚ ਸੰਜਮ ਸੂਚਾ, ਗੁਰ ਕੀ ਪੌੜੀ ਊਚੋ ਊਚਾ। ਕਰਮ ਮਿਲੈ ਜਮ ਕਾ ਭਉ ਮੂਚਾ, ਗੁਰ ਮਿਲਿਆ ਮਿਲ ਅੰਕ ਸਮਾਇਆ। ਕਰ ਕਿਰਪਾ ਘਰ ਮਹਿਲ ਦਿਖਾਇਆ, ਨਾਨਕ ਹਉਮੈ ਮਾਰ ਮਿਲਾਇਆ। ਗੁਰ ਮਿਲਿਆ ਮਿਲ ਅੰਕ ਸਮਾਇਆ, ਕਰ ਕਿਰਪਾ ਘਰ ਮਹਿਲ ਦਿਖਾਇਆ। ਨਾਨਕ ਹਉਮੈ ਮਾਰ ਮਿਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ GURU GRANTH SAHIB JI ਦੇ ਅੰਕ 153 ਦੇ ਉੱਪਰ ਅੰਕਿਤ ਹੈ। ਗੁਰੂ ਸੰਗਤ ਜੀ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਾਨੂੰ ਮਰਨ ਦੀ ਜਾਚ ਸਿਖਾ ਰਹੇ ਹਨ।
ਕਿਉਂਕਿ ਜਿੰਨੇ ਤੱਕਰ ਔਗਣ ਨਹੀਂ ਮਰਦੇ, ਗੁਣ ਨਹੀਂ ਪੈਦਾ ਹੋ ਸਕਦੇ। ਜਿੰਨੇ ਤੱਕ ਅਸੀਂ ਵਿਸ਼ੇ ਵਿਕਾਰਾਂ ਵੱਲੋਂ, ਦੁਨੀਆ ਦੇ ਪਦਾਰਥਾਂ ਵੱਲੋਂ, ਸੰਸਾਰੀ ਮੋਹ ਵੱਲੋਂ ਮਰਦੇ ਨਹੀਂ, ਉਨੀ ਦੇਰ ਸਾਨੂੰ ਕੁਝ ਪ੍ਰਾਪਤੀ ਵੀ ਨਹੀਂ ਹੋ ਸਕਦੀ। ਸਾਹਿਬ ਜੀ ਨੇ ਤਾਂ ਆਖਿਆ ਨਾ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਇਸ ਸਰੀਰ ਦੇ ਮਰਨ ਤੋਂ ਪਹਿਲਾਂ ਜੇ ਕੁਛ ਮਰ ਜਾਂਦਾ ਨਾ, ਅੰਦਰੋਂ ਆਤਮਿਕ ਜੀਵਨ ਮਿਲ ਜਾਂਦਾ ਹੈ ਤੇ ਜੀਵਨ ਦੇ ਵਿੱਚ ਸਾਨੂੰ ਸਫਲਤਾ ਮਿਲਦੀ ਹੈ। ਇਹ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਸ਼ਬਦ ਦਾ ਕੇਂਦਰੀ ਭਾਵ ਹੈ। ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਆ, ਮਰਨ ਲਿਖਾਏ ਆਏ ਨਹੀਂ ਰਹਿਣਾ। ਜੋ ਵੀ ਸੰਸਾਰ ਦੇ ਵਿੱਚ ਆਇਆ ਨਾ ਸਾਧ ਸੰਗਤ ਜੀ, ਉਹ ਮੌਤ ਲਿਖਾ ਕੇ ਆਇਆ। ਦੁਨੀਆ ਦੇ ਵਿੱਚ ਕੋਈ ਵੀ ਹੈ, ਮਰਨ ਲਿਖਾਏ ਮੰਡਲ ਮੇ ਆਏ, ਮਰਨ ਲਿਖਾਏ ਆਏ ਨਹੀਂ ਰਹਿਣਾ। ਹਾਂ, ਜੇ ਸਤਿਗੁਰੂ ਕਹਿੰਦੇ ਤੁਸੀਂ ਰਹਿਣਾ ਚਾਹੁੰਦੇ ਹੋ ਨਾ ਸੰਸਾਰ ਦੇ ਵਿੱਚ, ਸਾਨੂੰ ਜੀਣ ਦੀ ਜਾਚ ਦੱਸ ਰਹੇ। ਕਹਿੰਦੇ ਹਰ ਜਪ ਜਾਪ ਰਹਿਣ ਹਰ ਸਰਨਾ। ਸਰੀਰ ਭਾਵੇਂ ਖਤਮ ਹੋ ਜਾਏਗਾ, ਪਰ ਤੁਸੀਂ ਹਮੇਸ਼ਾ ਹੀ ਦੁਨੀਆ ਦੇ ਵਿੱਚ ਜੀਂਦੇ ਰਹਿ ਸਕਦੇ ਹੋ। ਹਰ ਜਪ ਜਾਪ ਰਹਿਣ ਹਰ ਸਰਨਾ। ਜਿਸ ਤਰ੍ਹਾਂ ਆਪਾਂ ਸ਼ਬਦ ਪੜ੍ਹਦੇ ਨਾ ਸਾਧ ਸੰਗਤ ਜੀ, ਰਹਿਣ ਨਾ ਪਾਵੈ ਸੁਰ ਨਰ ਦੇਵਾ, ਊਠ ਸਧਾਰੇ ਕਰ ਮੁਨ ਜਨ ਸੇਵਾ। ਉਹ ਸ਼ਬਦ ਦਾ ਰਹਾਉ ਦਾ ਬੰਦ ਹੈ। ਸਤਿਗੁਰੂ ਕਹਿੰਦੇ ਜੀਵਤ ਪੇਖੇ, ਉਹਨਾਂ ਨੂੰ ਹਮੇਸ਼ਾ ਹੀ ਅਸੀਂ ਜੀਂਦਿਆਂ ਦੇਖਦੇ ਹਾਂ। ਆਜ਼ਾਦ ਕਰਦੇ ਹੋ ਨਾ ਤੁਸੀਂ ਅਰਦਾਸ ਵਿੱਚ, ਪੰਜਾਂ ਪਿਆਰਿਆਂ ਤੋਂ ਲੈ ਕੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋ, ਉਹਨਾਂ ਸਿੰਘਾਂ ਸਿੰਘਣੀਆਂ ਨੂੰ ਯਾਦ ਕਰਦੇ ਹੋ, ਭੁਝੰਗੀਆਂ ਨੂੰ ਯਾਦ ਕਰਦੇ ਹੋ, ਜਿਨ੍ਹਾਂ ਨੇ ਕੌਮ ਦੀ ਖਾਤਰ ਆਪਣੀਆਂ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਉਹ ਅੱਜ ਵੀ ਜੀਂਦੇ ਆ। ਸਭ ਕਹਿੰਦੇ ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਹਰ ਦਰਸ਼ਨ ਪਾਇਆ ਰਹਾਉ। ਬਾਦਸ਼ਾਹ ਸ਼ਾਹ ਵਪਾਰੀ ਮਰਨਾ। ਕੋਈ ਦੁਨੀਆ ਦਾ ਬਾਦਸ਼ਾਹ ਸ਼ਾਹੂਕਾਰ ਹੈ, ਵਪਾਰੀ ਹੈ। ਬਾਦਸ਼ਾਹ ਸ਼ਾਹ ਵਪਾਰੀ ਮਰਨਾ, ਜੋ ਦਿਸੈ ਸੋ ਕਾਲੇ ਖਰਨਾ। ਉਹਨੂੰ ਮੌਤ ਲੈ ਜਾਏਗੀ। ਜੋ ਦਿਸੇ ਸੋ ਕਾਲੇ ਖਰਨਾ। ਕੂੜੇ ਮੋਹ ਲਪਟ ਲਪਟਾਨਾ, ਛੋੜ ਚੱਲਿਆ ਤਾਂ ਫਿਰ ਪਛਤਾਣਾ।
ਤੇ ਅਰਦਾਸ ਕਹਿੰਦੇ ਕਰੋ ਜੀਵਨ ਦੇ ਵਿੱਚ ਜੀਂਦਿਆਂ ਮਰ ਜਾਈਏ ਤੇ ਆਤਮਿਕ ਜੀਵਨ ਮਿਲੇਗਾ। ਮੌਤ ਤਾਂ ਇੱਕ ਦਿਨ ਆਏਗੀ, ਸਰੀਰ ਦੀ ਮੌਤ ਤਾਂ ਹੈ, ਪਰ ਜੇ ਔਗਣ ਮਰ ਗਏ ਤਾਂ ਗੁਣ ਜੀਵਨ ਦੇ ਵਿੱਚ ਪੈਦਾ ਹੋਣਗੇ। ਇਸ ਕਰਕੇ ਕੀ ਕਰਨਾ? ਕਿਰਪਾ ਨਿਧਾਨ ਨਾਨਕ ਕੋ ਕਰੋ ਦਾਤ, ਨਾਮ ਤੇਰਾ ਜਪੀ ਦਿਨ ਰਾਤ। ਸਭ ਕਹਿੰਦੇ ਮਰਨ ਲਿਖਾਏ ਆਏ ਨਹੀਂ ਰਹਿਣਾ, ਅਸੀਂ ਮੌਤ ਲਿਖਾ ਕੇ ਆਏ ਹਾਂ। ਔਰ ਇਹਦਾ ਭਰੋਸਾ ਕੋਈ ਨਹੀਂ ਸਾਧ ਸੰਗਤ ਜੀ, ਇੱਕ ਸਾਹ ਦਾ ਵੀ ਭਰੋਸਾ ਨਹੀਂ ਹੈ। ਹਰ ਜਪਦਿਆਂ ਇੱਕ ਖਿੰਨ ਢਿੱਲ ਨਾ ਕੀਤੀ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ। ਇੱਕ ਸਾਹ ਦਾ ਵੀ ਭਰੋਸਾ ਨਹੀਂ ਹੈ। ਹਾਂ, ਜੇ ਤੁਸੀਂ ਦੁਨੀਆ ਦੇ ਵਿੱਚ ਜੀਂਦਾ ਰਹਿਣਾ ਚਾਹੁੰਦੇ ਹੋ, ਸਭ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ, ਹਰ ਜਪ ਜਾਪ ਰਹਿਣ ਹਰ ਸਰਣਾ ਰਹੋ। ਦੁਨੀਆ ਦੇ ਵਿੱਚੋਂ ਸਰੀਰ ਕਰਕੇ ਚਲੇ ਜਾਓਗੇ, ਪਰ ਹਮੇਸ਼ਾ ਤੁਹਾਡੇ ਗੁਣਾਂ ਕਰਕੇ ਤੁਹਾਨੂੰ ਜੀਂਦਿਆਂ ਲੋਕੀ ਦੇਖਣਗੇ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ। ਸਭ ਕਹਿੰਦੇ ਸਤਿਗੁਰ ਮਿਲੈ ਸੁ ਮਰਣੁ ਦਿਖਾਏ। ਜਿਹੜੇ ਸਤਿਗੁਰੂ ਨੂੰ ਮਿਲਦੇ, ਸਤਿਗੁਰੂ ਨੂੰ ਮਿਲਣ ਦਾ ਭਾਵ ਹੈ ਕਿ ਜਿਹੜੇ ਸਤਿਗੁਰੂ ਦੇ ਦੱਸੇ ਹੋਏ ਮਾਰਗ ਦੇ ਪਾਂਧੀ ਬਣਦੇ ਆ, ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਦੇ ਆ। ਸਤਿਗੁਰੂ ਮਿਲੈ ਸੁ ਮਰਣੁ ਦਿਖਾਏ, ਉਹ ਸਾਨੂੰ ਮਰਨਾ ਦਿਖਾਉਂਦਾ ਹੈ ਵੀ ਇੱਦਾਂ ਮਰੋ। ਮਰਨ ਰਹਿਣ ਰਸ ਅੰਤਰ ਭਾਏ। ਉਹ ਜੀਵਨ ਦੇ ਵਿੱਚ ਜਿਹੜੇ ਅੰਦਰੋਂ ਮਰ ਜਾਂਦੇ ਆ ਨਾ, ਉਹ ਰਹਿੰਦੇ ਆ, ਕਿਉਂਕਿ ਉਹਨਾਂ ਨੂੰ ਰਸ ਮਿਲ ਜਾਂਦਾ। ਰਸ ਅੰਤਰ ਭਾਏ, ਗਰਭ ਨਿਵਾਰ ਗਗਨਪੁਰ ਪਾਏ। ਇੱਥੇ ਗਰਭ ਦਾ ਅਰਥ ਹੈ ਹੰਕਾਰ। ਜਦੋਂ ਬੱਬੇ ਨਾਲ ਆਉਂਦਾ ਗਰਭ, ਜਦੋਂ ਭੱਬੇ ਨਾਲ ਆਉਂਦਾ ਗਰਭ, ਮਾਤਾ ਦੇ ਉਦਰ ਦੀ ਗੱਲ ਕੀਤੀ। ਕਿਉਂਕਿ ਸਿਰਫ ਇੱਕ ਅੱਧੀ ਮਾਤਰਾ ਦੇ ਨਾਲ ਹੀ ਅਰਥ ਦਾ ਅਨਰਥ ਬਣ ਜਾਂਦਾ। ਜਦੋਂ ਸ਼ਬਦ ਹੁੰਦਾ ਰੇਣ, ਰੇਣ ਦਾ ਸ਼ਬਦ ਅਰਥ ਹੁੰਦਾ ਧੂੜ। ਜੇ ਉਹਨੂੰ ਰੈਣ ਪੜਾਂਗੇ ਤੇ ਉਹਦਾ ਅਰਥ ਹੋ ਜਾਏਗਾ ਰਾਤ। ਇੱਕ ਸ਼ਬਦ ਹੁੰਦਾ ਬੈਰੀ, ਜੇ ਉਹਨੂੰ ਬੇਰੀ ਪੜਾਂਗੇ, ਬੇਰੀ ਮਤਲਬ ਜਿੱਥੇ ਬੇਰ ਲੱਗਦੇ ਆ, ਅਰਥ ਦਾ ਅਨਰਥ ਹੋ ਗਿਆ ਨਾ। ਤੇ ਇੱਥੇ ਗਰਭ ਬੱਬੇ ਦੇ ਨਾਲ ਹੈ, ਤੇ ਜਿਹੜਾ ਗਰਭ ਹੁੰਦਾ ਉਹ ਭੱਬੇ ਦੇ ਨਾਲ ਹੈ। ਗਰਭ ਨਿਵਾਰ ਕਹਿੰਦੇ ਹੰਕਾਰ ਨੂੰ ਤਿਆਗ ਕੇ ਗਗਨਪੁਰ ਜਾਏ, ਮਤਲਬ ਉੱਚੀ ਆਤਮਿਕ ਅਵਸਥਾ ਤੇ ਪਹੁੰਚ ਜਾਏ। ਸਤਿਗੁਰੁ ਮਿਲੈ ਸੁ ਮਰਣੁ ਦਿਖਾਏ।
ਮਰਨ ਹਰਨ ਰਸ ਅੰਤਰ ਭਾਏ, ਗਰਭ ਨਿਵਾਰ ਗਗਨਪੁਰ ਪਾਏ। ਮਰਨ ਲਖਾਏ ਆਏ ਨਹੀਂ ਰਹਿਣਾ, ਹਰ ਜਪ ਜਾਪ ਰਹਿਣ ਹਰ ਸਰਣਾ ਰਹਾਉ। ਸਤਿਗੁਰ ਮਿਲੈ ਤਾਂ ਦੁਬਿਧਾ ਭਾਗੈ। ਜੇ ਅਸੀਂ ਸਤਿਗੁਰੂ ਦੇ ਕੋਲ ਆ ਰਹੇ ਹਾਂ, ਸਤਿਗੁਰੂ ਦੀ ਬਾਣੀ ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਸੁਣਾ ਰਹੇ ਹਾਂ, ਜੇ ਅਸੀਂ ਦੁਬਿਧਾ ਦੇ ਵਿੱਚ ਹਾਂ, ਮਤਲਬ ਫਿਰ ਸਾਡਾ ਸਤਿਗੁਰ ਦੇ ਕੋਲ ਆਉਣਾ ਨਹੀਂ ਹੋਇਆ ਹਾਲੇ। ਸਭ ਤਾਂ ਕਹਿ ਰਹੇ ਨਾ, ਸਤਿਗੁਰ ਮਿਲੈ ਤਾਂ ਦੁਬਿਧਾ ਭਾਗੈ। ਦੁਬਿਧਾ ਦੋ ਚਿੱਤੀ ਮਨ ਜਿਹੜਾ ਹੈ। ਭਾਈ ਲਹਿਣਾ ਜੀ ਸਤਿਗੁਰ ਮਿਲੈ, ਉਹ ਸਤਿਗੁਰੂ ਗੁਰੂ ਨਾਨਕ ਸਾਹਿਬ ਨੂੰ ਮਿਲ ਗਏ ਸੀ। ਮਿਲਣਾ ਨਹੀਂ ਕਿ ਗੁਰੂ ਨਾਨਕ ਸਾਹਿਬ ਦੇ ਕੋਲ ਆ ਗਏ, 7 ਸਾਲ ਰਹਿ ਗਏ ਤੇ ਗੁਰਤਾ ਗੱਦੀ ਦੇ ਦਿੱਤੀ। ਮਤਲਬ ਸਤਿਗੁਰੂ ਦੀ ਵਿਚਾਰਧਾਰਾ ਨੂੰ ਪ੍ਰਵਾਨ ਕਰ ਲਿਆ। ਅੱਜ ਹੈਰਾਨਗੀ ਹੁੰਦੀ ਹੈ ਸਾਧ ਸੰਗਤ ਜੀ, ਮਾਫ ਕਰਨਾ, ਸਿੱਖਾਂ ਨੂੰ ਤੇ ਸਾਰਾ ਕੁਝ ਕਰਦੇ ਆ, ਇੱਧਰ ਵੀ ਚਲੇ ਗਏ, ਉੱਧਰ ਵੀ ਚਲੇ ਗਏ, ਕਿਉਂਕਿ ਜੀਵਨ ਦੇ ਵਿੱਚ ਭਰੋਸਾ ਕੋਈ ਨਹੀਂ ਬਣਿਆ ਨਾ, ਸਤਿਗੁਰੂ ਨੂੰ ਮਿਲੇ ਨਹੀਂ ਆ। ਤੇ ਜਿਹੜਾ ਸਤਿਗੁਰੂ ਨੂੰ ਮਿਲ ਜਾਂਦਾ ਹੈ ਤੇ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰ ਲੈਂਦਾ ਹੈ। ਕੱਲ੍ਹ ਵੀ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਸੀ, ਕਹਿੰਦੇ ਵਾਹ ਵਾਹ ਸਾਚੇ ਮੈਂ ਤੇਰੀ ਟੇਕ, ਹਉ ਪਾਪੀ ਤੂੰ ਨਿਰਮਲ ਏਕ। ਸਤਿਗੁਰੂ ਕਹਿ ਰਹੇ ਸੀ ਆਣ ਮਨੋ ਤੋਂ ਪਰ ਘਰ ਜਾਉ। ਜੇ ਮੈਂ ਦੂਸਰੇ ਨੂੰ ਮੰਨਦਾ ਨਾ ਤਾਂ ਮੈਂ ਦੂਸਰੇ ਘਰ ਜਾ ਰਿਹਾ ਨਾ। ਜੇ ਮੈਂ ਮੰਨਦਾ ਹੀ ਗੁਰੂ ਗ੍ਰੰਥ ਸਾਹਿਬ ਨੂੰ ਆ, ਮੈਂ ਕਿਉਂ ਭਟਕਾਂਗਾ? ਕਿਸੇ ਨੇ ਧਾਗਾ ਦਿੱਤਾ ਉਹ ਪਾ ਲਿਆ, ਕਿਸੇ ਨੇ ਮੁੰਦਰੀ ਦਿੱਤੀ ਉਹ ਪਾ ਲਈ, ਕਿਸੇ ਨੇ ਮਾਲਾ ਦਿੱਤੀ ਉਹ ਪਾ ਲਈ, ਕਿਸੇ ਨੇ ਆਖਿਆ ਵੀ ਆਹ ਕੰਮ ਕਰ ਲਓ, ਉਹ ਕਰ ਲਿਆ। ਕਿਉਂਕਿ ਮੈਂ ਮੰਨਦਾ ਨਾ ਉਸ ਚੀਜ਼ ਨੂੰ ਮੰਨਦਾ ਹਾਂ, ਦੁਬਿਧਾ ਦੇ ਵਿੱਚ ਹਾਂ। ਕਹਿੰਦੇ ਆਣ ਮਨੋ ਮੈਂ ਮੰਨ ਰਿਹਾ ਤਉ ਪਰ ਘਰ ਜਾਉ, ਕਿਸ ਜਾਚੋ ਨਾਹੀ ਕੋ ਥਾਉ। ਕਿਹਨੂੰ ਜਾਚਾਂ ਕਿ ਤੇਰੇ ਤੋਂ ਬਿਨਾਂ ਕੋਈ ਹੈ ਹੀ ਨਹੀਂ। ਤੇ ਜੇ ਤੂੰ ਸਤਿਗੁਰੂ ਨੂੰ ਮਿਲਿਆ ਨਾ ਭਾਈ ਲਹਿਣਾ, ਬੜੀਆਂ ਪ੍ਰੀਖਿਆਵਾਂ ਕੀਤੀਆਂ ਸੀ ਸਾਧ ਸੰਗਤ ਜੀ, ਬੜੀਆਂ ਪ੍ਰੀਖਿਆਵਾਂ ਸੀ, ਪੜ੍ਹਦੇ ਸੁਣਦੇ ਹਾਂ ਆਪਾਂ। ਜਦੋਂ ਗੁਰੂ ਨਾਨਕ ਸਾਹਿਬ ਨੇ ਆਖਰੀ ਪ੍ਰੀਖਿਆ ਲਈ ਸੀ, ਸਾਰੇ ਚਲੇ ਗਏ ਸੀ। ਭਾਈ ਲਹਿਣੇ ਨੂੰ ਸਤਿਗੁਰ ਨੇ ਜ਼ੋਰ ਦੀ ਆਖਿਆ ਸੀ, ਲਹਿਣਿਆ ਤੂੰ ਕਿਉਂ ਨਹੀਂ ਜਾਂਦਾ? ਸਾਰੇ ਚਲੇ ਗਏ ਨਾ। ਕਹਿਣ ਲੱਗਾ ਸਤਿਗੁਰੂ ਜਿਹਦਾ ਕੋਈ ਸੀ ਉਹ ਚਲੇ ਗਏ, ਮੇਰਾ ਤਾਂ ਕੋਈ ਵੀ ਨਹੀਂ ਹੈ ਤੇਰੇ ਤੋਂ ਬਗੈਰ, ਮੇਰਾ ਤਾਂ ਤੂੰ ਹੀ ਹੈ ਨਾ ਪਾਤਸ਼ਾਹ। ਕਿੱਡੀ ਵੱਡੀ ਦੁਬਿਧਾ ਖਤਮ ਹੋਈ ਸੀ। ਪਿਤਾ ਪੁਰਖੀ ਕੰਮ ਸੀ ਸਾਧ ਸੰਗਤ ਜੀ, ਪਿਤਾ ਪੁਰਖੀ ਕੰਮ। ਦਾਦੇ ਪੜਦਾਦੇ ਵੀ ਕਰਦੇ ਸੀ, ਪਿਤਾ ਜੀ ਵੀ ਕਰਦੇ ਸੀ, ਆਪ ਵੀ ਕਰਦੇ ਸੀ, 28 ਸਾਲ ਹੀ ਕੰਮ ਕੀਤਾ ਹੈ। ਪਰ ਜਿੱਦਣ ਸਤਿਗੁਰ ਮਿਲੈ ਤਾਂ ਦੁਬਿਧਾ ਭਾਗੇ, ਅੰਦਰੋਂ ਦੁਬਿਧਾ ਚਲੇਗੀ। ਪੜ੍ਹਦੇ ਆ ਨਾ ਆਪਾਂ, ਜਿਸ ਮਿਲਿਆ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮ ਪਦ ਲਹੀਐ। ਦੁਬਿਧਾ ਦੇ ਵਿੱਚ ਜੇ ਅਸੀਂ ਹੈ ਨਾ ਦੋ ਚਿੱਤੀ ਦੇ ਵਿੱਚ ਆ ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਤਾਂ ਨਹੀਂ। ਇੱਕ ਦੇ ਹੋ ਜਾਈਏ ਜੋ ਉਹਨੇ ਕਰਨਾ। ਅਬ ਹਮ ਚਲੀ ਠਾਕੁਰ ਪੈਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ, ਜਿਉ ਭਾਵੇ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜ। ਤੇ ਜੇ ਦੁਬਿਧਾ ਨਹੀਂ ਖਤਮ ਹੋਈ ਤੇ ਸਾਨੂੰ ਸੋਚਣਾ ਪਏਗਾ, ਸਤਿਗੁਰੂ ਵੱਲੋਂ ਕਮੀ ਕੋਈ ਨਹੀਂ ਹੈ, ਕਮੀ ਸਾਡੇ ਵੱਲੋਂ ਹੈ। ਕਬੀਰ ਸਾਚਾ ਸਤਿਗੁਰ ਕਿਆ ਕਰੇ, ਜਿਉ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਆਖੀਏ ਜਿਉ ਬਾਂਸ ਬਜਾਈਏ ਫੂਕ। ਸਤਿਗੁਰ ਮਿਲੈ ਤਾਂ ਦੁਬਿਧਾ ਭਾਗੇ। ਗੁਰੂ ਸਾਹਿਬ ਕਹਿੰਦੇ ਆਏ ਕਾਹਦੇ ਵਾਸਤੇ ਆ ਸੰਸਾਰ ਦੇ ਵਿੱਚ? ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਹੈ, ਕਹਿੰਦੇ ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਜਿਸ ਅੰਮ੍ਰਿਤ ਨਾਮ ਦੀ ਖਾਤਰ ਸੰਸਾਰ ਦੇ ਵਿੱਚ ਆਏ ਹੋ ਨਾ, ਜੀਵਨ ਮਨੁੱਖਾ ਮਿਲਿਆ, ਉਹ ਗੁਰੂ ਦੇ ਕੋਲੋਂ ਅੰਮ੍ਰਿਤ ਮਿਲਣਾ ਹੈ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਉਹ ਅੰਮ੍ਰਿਤ ਮਿਲਣਾ ਕਿੱਦਾਂ? ਛੋਡੋ ਬੇਸ ਭੇਖ ਚਤਰਾਈ, ਦੁਬਿਧਾ ਇਹ ਫਲ ਨਾਹੀ ਜੀਓ। ਦੁਬਿਧਾ ਵਿੱਚ ਨਹੀਂ ਕਿੱਦਾਂ ਮਿਲਣਾ? ਕਹਿੰਦੇ ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਓ। ਨਹੀਂ ਮਿਲਣਾ ਕੋਈ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਈ। ਦੁਬਿਧਾ ਖਤਮ ਹੋ ਜਾਏ ਵੀ ਮੈਂ ਆਹ ਵੀ ਕਰ ਲਵਾਂ, ਮੈਂ ਆਹ ਵੀ ਕਰ ਲਵਾਂ, ਤੇ ਨਹੀਂ ਭਾਈ ਇੱਕ ਦੇ ਬਣ ਜਾਏ। ਦੁਬਿਧਾ ਜਦੋਂ ਜੀਵਨ ਦੇ ਵਿੱਚ ਪੈ ਜਾਂਦੀ ਹੈ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ। ਕਹਿੰਦੇ ਮੈਂ ਨਹੀਂ ਦੁਬਿਧਾ ਦੇ ਵਿੱਚ ਪੈਂਦਾ। ਤੇ ਸਤਿਗੁਰ ਮਿਲੈ ਤਾਂ ਦੁਬਿਧਾ ਭਾਗੇ। ਫਿਰ ਬੇਨਤੀ ਕਰ ਰਹੇ ਹਾਂ, ਸਤਿਗੁਰੂ ਨੂੰ ਮਿਲਣ ਦਾ ਮਤਲਬ ਕਿ ਜਦੋਂ ਸਤਿਗੁਰੂ ਦੀ ਵਿਚਾਰਧਾਰਾ ਨੂੰ ਅਸੀਂ ਜੀਵਨ ਵਿੱਚ ਪ੍ਰਵਾਨ ਕੀਤਾ, ਲਹਿਣਾ ਜੀ ਨੇ ਕੀਤਾ, ਇੱਕ ਦਿਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਬਣ ਗਏ। ਵਿਚਾਰਧਾਰਾ ਨੂੰ ਬਾਬਾ ਅਮਰਦਾਸ ਜੀ ਨੇ ਪ੍ਰਵਾਨ ਕੀਤਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਬਣ ਗਏ, ਉਹਨਾਂ ਦੀ ਵਿਚਾਰਧਾਰਾ ਨੂੰ ਪ੍ਰਵਾਨ, ਕਿਉਂਕਿ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ, ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ। ਗੁਰੂ ਤਾਂ ਦੁਬਿਧਾ ਕੱਢ ਦਿੰਦਾ। ਦੁਬਿਧਾ ਉਹਦੇ ਵਿੱਚ ਸੀ ਨਾ ਜਿਹੜੇ ਆ ਕਸ਼ਮੀਰੀ ਪੰਡਤ ਆਏ ਸੀ ਵੀ ਕਿੱਥੇ ਜਾਈਏ, ਕਿੱਥੇ ਜਾ ਕੇ ਸਾਡਾ ਧਰਮ ਬਚ ਸਕਦਾ ਹੈ। ਆਏ ਸੀ ਨਾ ਗੁਰੂ ਸਾਹਿਬ ਜੀ ਦੇ ਕੋਲ। ਤੇ ਉਹ ਸਮਾਂ ਵੀ ਕਦੇ ਯਾਦ ਕਰੀਏ, ਜਿੱਦਣ 4 ਸਾਲ ਦੀ ਉਮਰ ਸੀ, ਇੱਕ ਬੱਚਾ ਨੰਗਾ ਖੜਾ ਸੀ, ਉਹਨੂੰ ਆਪਣੇ ਪੋਸ਼ਾਕ ਦੇ ਦਿੱਤੇ, ਆਪਣੇ ਕੱਪੜੇ ਦੇ ਦਿੱਤੇ।
ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ ਸੀ, ਕਹਿੰਦੇ ਪੁੱਤਰ ਬੰਦਿਆਂ ਕੋਲ ਬਹੁਤ ਕੁਝ ਹੁੰਦਾ ਪਰ ਦਿਲ ਨਹੀਂ ਹੁੰਦਾ। ਤੈਨੂੰ ਰੱਬ ਨੇ ਦਿਲ ਵੀ ਦਿੱਤਾ ਹੈ, ਤੈਨੂੰ ਵੰਡਣ ਵਾਸਤੇ ਵੀ ਦਿੱਤਾ ਹੈ। ਤੂੰ ਯਾਦ ਰੱਖੀ, ਤੇਰਾ ਦਾਦਾ ਗੁਰੂ ਅਰਜਨ ਸਾਹਿਬ ਹੈ, ਤੇਰਾ ਪੜਦਾਦਾ ਗੁਰੂ ਰਾਮਦਾਸ ਮਹਾਰਾਜ ਹੈ। ਦਇਆ ਸੀ ਨਾ ਅੰਦਰ, ਉਹੀ ਪਰਿਵਾਰ ਹੈ ਨਾ ਗੁਰੂ ਤੇਗ ਬਹਾਦਰ ਸਾਹਿਬ, ਤੇਰਾ ਪੜਦਾਦਾ ਗੁਰੂ ਰਾਮਦਾਸ ਮਹਾਰਾਜ ਹੈ। ਆਏ ਨਾ ਦੁਬਿਧਾ ਦੇ ਵਿੱਚ ਸੀਗੇ ਵੀ ਉੱਧਰ ਜਾਈਏ ਇੱਧਰ ਜਾਈਏ, ਸਾਰੇ ਪਾਸੇ ਭਟਕ ਚੁੱਕੇ ਸੀ। ਪਰ ਜਿਹੜਾ ਤੇਰੇ ਦਰ ਤੇ ਆਉਂਦਾ ਹੈ ਤੇ ਉਹਦੀਆਂ ਝੋਲੀਆਂ ਭਰਦਾ ਹੈ। ਸਾਨੂੰ ਭਰੋਸਾ ਹੋਣਾ ਚਾਹੀਦਾ ਹੈ। ਸਾਧ ਸੰਗਤ ਜੀ, ਇਹ ਤਾਂ ਦੁਨਿਆਵੀ ਚੀਜ਼ਾਂ ਮੰਗਦੇ ਨਾ ਆਪਾਂ, ਉੱਥੇ ਤੱਕ ਸੀਮਤ ਆਪਾਂ ਸਾਰੇ। ਅਸੀਂ ਦੁਨਿਆਵੀ ਪਦਾਰਥ ਮੰਗਦੇ ਹਾਂ, ਕਮੀ ਨਹੀਂ ਰਹਿਣ ਦਿੰਦਾ ਪਾਤਸ਼ਾਹ। ਪਰ ਕਿਸੇ ਨੇ ਸੀਸ ਮੰਗਿਆ ਨਾ, ਸਤਿਗੁਰੂ ਨੇ ਉਹ ਵੀ ਦੇ ਦਿੱਤਾ, ਦੁਬਿਧਾ ਖਤਮ ਕਰ ਦਿੱਤੀ ਨਾ ਉਹਦੀ। ਤੇ ਜਿੱਦਣ ਸਤਿਗੁਰੂ ਦੇ ਕੋਲ ਆਵਾਂਗੇ ਨਾ, ਤੇ ਸਤਿਗੁਰੂ ਦੇ ਕੋਲ ਉਹਦੀ ਵਿਚਾਰਧਾਰਾ ਨੂੰ, ਫਿਰ ਉਹਨਾਂ ਨੇ ਵੀ ਕਮੀ ਨਹੀਂ ਰੱਖੀ ਸਾਧ ਸੰਗਤ ਜੀ। ਜੇ ਪੰਡਿਤ ਕਿਰਪਾ ਰਾਮ ਜੀ ਸਨ ਤੇ ਅੰਮ੍ਰਿਤ ਛਕ ਕੇ ਭਾਈ ਕਿਰਪਾ ਸਿੰਘ ਬਣ ਗਏ, ਚਮਕੌਰ ਦੀ ਗੜ੍ਹੀ ਵਿੱਚ ਆਪਣੀ ਸ਼ਹਾਦਤ ਦਿੰਦੇ ਆ। ਉਹ ਗੁਰੂ ਵੱਲੋਂ ਇਹ ਨਹੀਂ ਆਖਿਆ ਕਿ ਮੈਂ ਹੁਣ ਕਸ਼ਮੀਰੀ ਪੰਡਤ ਹਾਂ, ਮੇਰਾ ਤੇਰਾ ਸਿੱਖ ਬਣ ਗਿਆ, ਆਪਣੀ ਜਾਤ ਖਤਮ ਕਰ ਦਿੱਤੀ। ਸਤਿਗੁਰੂ ਕੇ ਜਨਮੇ ਗਵਣ ਮਿਟਾਇਆ, ਦੁਬਿਧਾ ਖਤਮ ਕਰ ਦਿੱਤੀ। ਅਸੀਂ ਹਲੇ ਦੁਬਿਧਾ ਦੇ ਵਿੱਚ ਹੀ ਹਾਂ, ਸਿੱਖ ਹੀ ਨਹੀਂ ਬਣੇ ਹਲੇ। ਅਸੀਂ ਆਪਣੀਆਂ ਆਪਣੀਆਂ ਜਾਤੀਆਂ ਦੇ ਉੱਪਰ ਹੀ, ਅਸੀਂ ਜੱਟਾਂ ਦਾ ਗੁਰਦੁਆਰਾ ਹੈ, ਆਹ ਚਮਾਰਾਂ ਦਾ ਗੁਰਦੁਆਰਾ ਹੈ, ਇਹ ਭਾਬਿਆਂ ਦਾ ਗੁਰਦੁਆਰਾ। ਅਸੀਂ ਇਸ ਦੁਬਿਧਾ ਦੇ ਵਿੱਚੋਂ ਨਹੀਂ ਨਿਕਲੇ। ਅਸੀਂ ਆਪਣੀ ਆਪਣੇ ਆਪਣੇ ਅਲੱਗ-ਅਲੱਗ ਸਮਾਜ ਹੀ ਬਣਾ ਦੇ ਸ਼ੁਰੂ ਕਰ ਦਿੱਤੇ ਵੀ ਸਾਡੀ ਇਹ ਸਾਡੀ ਬਰਾਦਰੀ ਹੈ, ਸਾਡੀ ਆਹ ਫੌਜ ਹੈ, ਸਾਡੀ ਆਹ ਜਮਾਤ ਹੈ। ਦੁਬਿਧਾ ਵਿੱਚ ਹੈ ਨਾ ਹਲੇ ਵੀ। ਤੇ ਗੁਰੂ ਪਾਤਸ਼ਾਹ ਮਹਾਰਾਜ ਨੇ ਦੁਬਿਧਾ ਖਤਮ ਕੀਤੀ ਹੈ। ਸਤਿਗੁਰ ਮਿਲੈ ਤਾਂ ਦੁਬਿਧਾ ਭਾਗੇ, ਕਮਲ ਵਿਗਾਸ ਮਨ ਹਰ ਪ੍ਰਭ ਲਾਗੇ। ਕਮਲ, ਕੱਲ੍ਹ ਵੀ ਆਪਾਂ ਇਹਦਾ ਅਰਥ ਕੀਤਾ ਸੀ, ਕਮਲ ਹਿਰਦੇ ਨੂੰ ਕਿਹਾ ਬਾਣੀ ਵਿੱਚ, ਵਿਗਾਸ ਮਤਲਬ ਖੇੜਾ। ਕਮਲ ਵਿਗਾਸ ਮਨ ਹਰ ਪ੍ਰਭ ਲਾਗੇ, ਹਿਰਦਾ ਖਿੜ ਜਾਏਗਾ ਜਦੋਂ ਮਨ ਹਰ ਪ੍ਰਭ ਲਾਗੈ। ਮਨ ਉਧਰ ਪ੍ਰਭੂ ਵੱਲ ਲੱਗ ਗਿਆ, ਹੋਰ ਪਾਸੇ ਨਹੀਂ। ਜੀਵਤ ਮਰੈ ਮਹਾਰਸ ਆਗੇ, ਜਦੋਂ ਅਸੀਂ ਜੀਵਤ ਮਰਾਂਗੇ ਮਹਾਰਸ ਆਗੇ, ਅੱਗੇ ਜੀਵਨ ਵਿੱਚ ਰਸ ਹੀ ਰਸ ਹੈ। ਸਤਿਗੁਰ ਮਿਲੈ ਸੱਚ ਸੰਜਮ ਸੂਚਾ, ਸਤਿਗੁਰੂ ਨੂੰ ਮਿਲ ਕੇ ਸਾਨੂੰ ਮਰਜ਼ਾਦਾ ਆਏਗੀ, ਸਾਡਾ ਜੀਵਨ ਪਵਿੱਤਰ ਹੋਏਗਾ। ਸਤਿਗੁਰ ਮਿਲੈ ਸੱਚ ਸੰਜਮ ਸੂਚਾ, ਗੁਰ ਕੀ ਪੌੜੀ ਊਚੋ ਉੱਚਾ। ਜਿਹਨੂੰ ਆਪਾਂ ਪੌੜੀ ਕਹਿ ਦਈਏ, ਸੀੜ੍ਹੀ ਕਹਿ ਦਈਏ, ਜਿਹੜਾ ਪੌੜੀ ਚੜ੍ਹੇਗਾ ਤਾਂ ਚਾਹੇ ਪਹੁੰਚੇਗਾ ਨਾ, ਉੱਚਾ ਹੀ ਜਾਏਗਾ। ਪਰ ਅਸੀਂ ਪੌੜੀਆਂ ਪੜ੍ਹਦੇ ਹਾਂ, ਬਾਣੀ ਦੇ ਵਿੱਚ ਕਿੰਨੀਆਂ ਪੌੜੀਆਂ ਆਉਂਦੀਆਂ, 38 ਪੌੜੀਆਂ ਜਪਜੀ ਸਾਹਿਬ ਦੇ ਵਿੱਚ ਹੀ ਆ। ਪੌੜੀਆਂ ਦੇ ਵਿੱਚ ਬਾਣੀ ਲਿਖੀ, ਪੌੜੀਆਂ ਪੜ੍ਹਨੀਆਂ ਨਹੀਂ, ਪੌੜੀਆਂ ਚੜ੍ਹਨੀਆਂ। ਤੇ ਜਦੋਂ ਪੌੜੀਆਂ ਚੜ੍ਹ ਗਏ, ਉਦਣ ਸਾਨੂੰ ਇਸ ਜੀਵਨ ਦੇ ਵਿੱਚ ਸਮਝ ਆਏਗੀ। ਸਭ ਕਹਿੰਦੇ ਗੁਰ ਕੀ ਪੌੜੀ ਊਚੋ ਉੱਚਾ, ਗੁਰੂ ਬਹੁਤ ਉੱਚਾ ਕਰਦੇ, ਬਹੁਤ ਵੱਡੀ ਆਤਮਿਕ ਅਵਸਥਾ ਦੇਗਾ। ਕਰਮ ਮਿਲੈ ਜਮ ਕਾ ਭਉ ਮੂਚਾ। ਤੇ ਜਦੋਂ ਉਹਦੀ ਬਖਸ਼ਿਸ਼ ਹੁੰਦੀ ਆ ਤੇ ਜਮਾਂ ਦਾ ਡਰ ਵੀ ਮੁੱਕ ਜਾਂਦਾ ਹੈ। ਕਰਮ ਮਿਲੈ ਜਮ ਕਾ ਭਉ ਮੂਚਾ, ਗੁਰ ਮਿਲਿਆ ਮਿਲ ਅੰਕ ਸਮਾਇਆ। ਜੇ ਇਹਨੂੰ ਮਿਲੀਏ ਪੜਾਂਗੇ, ਆਮ ਕਰਕੇ ਕਈ ਜਗ੍ਹਾ ਆਪਾਂ ਸ਼ਬਦਾਂ ਨੂੰ ਮਿਲਿਆ ਨੂੰ ਮਿਲੀਏ ਪੜ੍ਹਦੇ ਹਾਂ। ਮੰਮੇ ਨੂੰ ਸਿਹਾਰੀ, ਲੱਲੇ ਨੂੰ ਸਿਹਾਰੀ, ਐੜੇ ਨੂੰ ਦੋ ਲਾਵਾਂ ਹਨ। ਗੁਰ ਮਿਲਿਆ ਮਿਲ ਅੰਕ ਸਮਾਇਆ। ਅੰਕ ਬਾਣੀ ਦੇ ਵਿੱਚ ਹਿਰਦੇ ਨੂੰ ਵੀ ਆਖਿਆ, ਅੰਕ ਗਲਵੱਕੜੀ ਨੂੰ ਵੀ ਆਖਿਆ, ਅੰਕ ਗੋਦ ਨੂੰ ਵੀ ਆਖਿਆ। ਇੱਥੇ ਗੋਦ ਇਹਦਾ ਅਰਥ ਕੀਤਾ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ, ਗੁਰ ਮਿਲਿਆ ਮਿਲ ਅੰਕ ਸਮਾਇਆ। ਜਿਹੜਾ ਗੁਰੂ ਨੂੰ ਮਿਲ ਪੈਂਦਾ ਤੇ ਉਹ ਗੁਰੂ ਦੀ ਗੋਦ ਵਿੱਚ ਸਮਾ ਜਾਂਦਾ, ਭਾਵ ਉਹਦੀ ਵਿਚਾਰਧਾਰਾ ਨੂੰ ਜੀਵਨ ਦੇ ਵਿੱਚ ਧਾਰਨ ਕਰਦਾ ਹੈ। ਗੁਰ ਮਿਲਿਆ ਮਿਲ ਅੰਕ ਸਮਾਇਆ, ਕਰ ਕਿਰਪਾ ਘਰ ਮਹਿਲ ਦਿਖਾਇਆ। ਹਿਰਦੇ ਘਰ ਦੇ ਵਿੱਚ ਟਿਕਾਣਾ ਦਿਖਾ ਦਿੱਤਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏ ਗੋਫੇਰਾ। ਭਟਕਣਾ ਖਤਮ ਕਰ ਦਿੱਤੇ ਨਾ ਗੁਰੂ ਨੇ। ਕਹਿੰਦੇ ਥਿਰ ਘਰ ਵੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਜਿੱਦਣ ਟਿਕਾਓ ਦੇ ਵਿੱਚ ਆ ਗਿਆ ਤੇ ਉਹ ਸਭ ਕੁਝ ਪ੍ਰਾਪਤ ਹੋਏਗਾ। ਇੱਕ ਤੇ ਭਰੋਸਾ, ਇੱਕ ਤੇ ਵਿਸ਼ਵਾਸ ਜਿੱਦਣ ਜੀਵਨ ਦੇ ਵਿੱਚ ਆ ਗਿਆ ਤੇ ਉਹ ਗੁਰੂ ਤਾਂ ਬਹੁਤ ਵੱਡੀ ਕਿਰਪਾ ਕਰਦਾ ਹੈ, ਬਹੁਤ ਰਹਿਮਤ ਕਰਦਾ ਹੈ। ਅਸੀਂ ਭਟਕ ਰਹੇ ਹਾਂ। ਭੋਲੇ ਕੋ ਗੁਰ ਮਾਰਗ ਪਾਇਆ, ਅਬਰ ਤਿਆਗ ਹਰ ਭਗਤੀ ਲਾਇਆ। ਗੁਰੂ ਨੇ ਕਿਰਪਾ ਕੀਤੀ ਨਾ, ਭੋਲੇ ਕੋ ਗੁਰ ਮਾਰਗ ਪਾਇਆ, ਅਬਰ ਤਿਆਗ ਹਰ ਭਗਤੀ ਲਾਇਆ। ਅੱਜ ਦਾ ਸ਼ਬਦ ਵੀ ਆਇਆ, ਕਹਿੰਦੇ ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਗੁਰੂ ਨੇ ਕੀ ਦੱਸਿਆ? ਸਿਮਰ ਮਨਾ RAM ਨਾਮ ਚਿਤਾਰੇ, ਵਸ ਰਹਿ ਹਿਰਦੇ ਗੁਰ ਚਰਨ ਪਿਆਰੇ। ਤੇ ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦੇ ਬਚਨ ਵਸਦੇ। ਗੁਰ ਮਿਲਿਆ ਮਿਲ ਅੰਕ ਸਮਾਇਆ, ਕਰ ਕਿਰਪਾ ਘਰ ਮਹਿਲ ਦਿਖਾਇਆ, ਨਾਨਕ ਹਉਮੈ ਮਾਰ ਮਿਲਾਇਆ। ਤੇ ਉਹਨਾਂ ਦੇ ਉੱਪਰ ਪਰਮੇਸ਼ਰ ਕਿਰਪਾ ਕਰਦਾ ਹੈ, ਨਾਨਕ ਹਉਮੈ ਮਾਰ ਮਿਲਾਇਆ। ਕਿਉਂਕਿ ਕੁਛ ਮਰੇਗਾ ਤਾਂ ਹੀ ਕੁਛ ਪੈਦਾ ਹੋਏਗਾ। ਹਉਮੈ ਮਾਰ ਦਿੱਤੀ, ਕਿਉਂਕਿ ਸਤਿਗੁਰੂ ਨੇ ਨਾਲ ਨਾਲ ਜਿੱਥੇ ਸਵਾਲ ਕੀਤੇ ਜਵਾਬ ਵੀ ਦਿੱਤੇ। ਆਸਾ ਕੀ ਵਾਰ ਦੇ ਵਿੱਚ ਆਪਾਂ ਪੜ੍ਹਦੇ ਹਾਂ, ਸਤਿਗੁਰੂ ਕਹਿੰਦੇ ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ। ਇਹਦੇ ਵਿੱਚ ਦਵਾਈ ਵੀ ਹੈ, ਕਿਹੜੀ ਹੈ? ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਨਾਨਕ ਕਹੇ ਸੁਣੋ ਜਨੋ ਇਤ ਸੰਜਮ ਦੁੱਖ ਜਾਏ। ਇਹ ਹਉਮੈ ਦਾ ਦੁੱਖ ਖਤਮ ਹੋ ਜਾਏ, ਹਉਮੈ ਮਰ ਗਈ ਤੇ ਪ੍ਰਮਾਤਮਾ ਮਿਲ ਜਾਏਗਾ। ਨਾਨਕ ਹਉਮੈ ਮਾਰ ਮਿਲਾਇਆ, ਫਿਰ ਰਹਾਉ ਦੀ ਪੰਕਤੀ ਦੇ ਨਾਲ ਆਉਂਦੇ ਆ, ਮਰਨ ਲਖਾਏ ਆਏ ਨਹੀਂ ਰਹਿਣਾ, ਹਰ ਜਪ ਜਾਪ ਹਰ ਰਹਿਣ ਹਰ ਸ਼ਰਨ। ਜਿਹੜੇ ਜਪਦੇ ਆ ਉਹ ਜੀਂਦੇ ਰਹਿੰਦੇ ਆ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਹਰ ਦਰਸ਼ਨ ਪਾਇਆ। ਉਹਨਾਂ ਦੇ ਉੱਪਰ ਪਰਮੇਸ਼ਰ ਦੀ ਰਹਿਮਤ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ। ਭਾਗਾਂ ਵਾਲਿਓ ਜੋ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰ ਰਹੇ ਹੋ, ਸਤਿਗੁਰੂ ਕਿਰਪਾ ਕਰਨ ਇਸੇ ਤਰ੍ਹਾਂ ਆਪ ਜੀਆਂ ਤੇ ਰਹਿਮਤ ਭਰਿਆ ਹੱਥ ਰੱਖਣ, ਆਪ ਜੀ ਦੇ ਨੇਮ ਦੇ ਵਿੱਚ ਸਤਿਗੁਰ ਵਾਧੇ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।